ਸੋ ਅਸੀਂ ਵੱਡੀ ਆਫਰ ਲਾਉਣ ਲੱਗੇ ਹਾਂ ਪੇਜ ਨੂੰ ਸ਼ੇਅਰ ਕਰਾਉਣ ਲਈ, ਕਿਉਂਕਿ ਉਹ 'ਚ ਸਾਡਾ ਹੀ ਫਾਇਦਾ ਹੁੰਦਾ, ਠੀਕ ਹੈ। ਸੋ ਪੇਜ ਨੂੰ ਫੋਲੋ ਕਰ ਲਿਓ ਤੇ ਵਧੀਆ ਆਫਰ ਅਸੀਂ ਲਾਵਾਂਗੇ ਦੇਖ ਕੇ, ਹਨਾ। ਸੋ ਰੈਟਰੋ 4 ਤੁਹਾਨੂੰ ਮੈਂ ਇੱਕ ਵਾਰੀ ਫੇਰ ਨਿਗਾਹ ਕਰਾ ਦਿੰਦਾ, ਕਲਰ ਦਿਖਾਈਂ ਇਹਦੇ ਚਾਰੇ। ਕੁੜੀਆਂ ਵਾਲਾ 2600, ਮੁੰਡਿਆਂ ਵਾਲਾ 28-2900 ਰੁਪਏ ਵਾਲਾ ਮਾਲ ਆਇਆ ਹੋਇਆ।
ਬਲੈਕ ਵੀ ਆਇਆ ਜੀ।
ਫੁੱਲ ਬਲੈਕ ਵੀ ਇਹ ਚ ਆਇਆ, ਪੀਯੂ ਸੋਲ ਦਾ ਫੁੱਲ ਬਲੈਕ ਆਇਆ। ਇੱਕ ਤੁਹਾਨੂੰ ਹੋਰ ਦੱਸਾਂਗੇ, ਅੰਡਰ ਆਰਮਰ ਦਾ 17,000 ਰੁਪਏ ਦਾ ਬੂਟ ਵਿਦ ਬਿੱਲ ਲਿਆਂਦਾ ਹੋਇਆ, ਪੋਸੀਬਲ ਬਿੱਲ ਵੀ ਕੱਢ ਦਾਂਗੇ ਤੁਹਾਨੂੰ। ਉਹਦੇ ਨਾਲ ਦਾ ਬੂਟ ਸੇਮ ਉਦਾਂ ਵਰਗਾ 2500 ਰੁਪਏ ਦੀ ਰੇਂਜ, ਖੋਲ੍ਹਣਾ ਨਹੀਂ ਓਏ, ਦਿਖਾਣਾ ਨਹੀਂ। 2500 ਰੁਪਏ ਦਾ ਤੁਹਾਨੂੰ ਕਰਾਵਾਂਗੇ। ਤਿੰਨੇ ਕਲਰ ਆ ਜਾਣ, ਫਿਰ ਤੁਹਾਨੂੰ ਕਰਾਂਗੇ। ਵੇਟਿੰਗ ਤੇ ਮਾਲ ਹੋਊਗਾ, 5 ਦਿਨ ਵੇਟ ਹੋਊਗੀ, ਫਿਰ ਆਰਡਰ ਮਿਲੂਗਾ ਤੁਹਾਨੂੰ, ਉਹਦੀ ਅਲੱਗ ਵੀਡੀਓ ਦੇਖਣ ਨੂੰ ਮਿਲੂਗੀ 2500 ਰੁਪਏ ਦੇ ਵਿੱਚ। ਔਰ ਡਿਜ਼ਾਈਨ ਤੁਸੀਂ ਦੇਖ ਲੈਣਾ ਵੀਡੀਓ ਦੇ ਵਿੱਚ, ਕੰਪੈਰੀਜ਼ਨ ਮੈਂ ਕਰ ਦੇਣਾ। 17,000 ਦਾ ਅੰਡਰ ਆਰਮਰ ਦਾ ਸ਼ੂ ਮੇਰੇ ਕੋਲ ਬਾਏ ਕੀਤਾ ਪਿਆ, ਠੀਕ ਹੈ, ਬਿੱਲ ਵੀ ਪਿਆ, ਬਿੱਲ ਵੀ ਦਿਖਾਵਾਂਗੇ ਨਾਲ ਤੁਹਾਨੂੰ, ਤੇ ਨਾਲ ਤੁਹਾਨੂੰ 2500 ਵਾਲਾ ਦਿਖਾਵਾਂਗੇ ਕਿੰਨਾ ਨੀਅਰ ਆ ਉਹਦੇ। ਔਰ ਕੰਫਰਟ ਦੀ ਮੇਰੀ ਗਾਰੰਟੀ ਹੋਊਗੀ, ਕੁਆਲਿਟੀ ਦੀ, ਤੇ ਜੇ ਪਸੰਦ ਹੋਊਗਾ ਤੁਸੀਂ ਆਰਡਰ ਕਰ ਦਿਓ, ਉਹਦੀ ਮੈਂ ਵੀਡੀਓ ਤੁਹਾਨੂੰ ਦਿਖਾ ਦਾਂਗਾ। ਸੋ ਇਹਨਾਂ ਚੋਂ ਕੋਈ ਵੀ ਆਰਟੀਕਲ ਤੁਹਾਨੂੰ ਚਾਹੀਦਾ ਹੈ, ਹੋਲਸੇਲ ਚਾਹੀਦਾ ਹੈ, ਤੁਸੀਂ ਸਕਰੀਨਸ਼ਾਟ ਮਾਰ ਕੇ, ਇੱਕੋ ਇੱਕ ਨੰਬਰ ਹੈ 7036000050, ਇਹ ਨੰਬਰ ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਰੇਟ ਪੁੱਛ ਸਕਦੇ ਹੋ। ਕਾਲ ਜ਼ਿਆਦਾ ਅਟੈਂਡ ਤਾਂ ਨਹੀਂ ਹੁੰਦੀ ਵੀ ਆਰਡਰ ਬਹੁਤ ਪੈਂਡਿੰਗ ਹੁੰਦੇ ਨੇ। ਸੋ ਜਦੋਂ ਉਹਨਾਂ ਨੂੰ ਟਾਈਮ ਲੱਗਦਾ, ਉਹ ਨਾਲ ਦੀ ਨਾਲ ਰਿਪਲਾਈ ਕਰ ਦਿੰਦੇ ਆ। ਜੇ ਕਿਸੇ ਨੂੰ ਸਾਡੇ ਕੋਈ ਸਟਾਫ ਨਾਲ ਜਾਂ ਕੋਈ ਗੱਲਬਾਤ ਹੈ ਜਾਂ ਕੋਈ ਦਿੱਕਤ ਪਰੇਸ਼ਾਨੀ ਹੈ ਜਾਂ ਕੋਈ ਕਿਸੇ ਨੂੰ ਕੋਈ ਕੰਪਲੇਂਟ ਹੈ, ਉਹ ਵਧੀਆ ਭਾਸ਼ਾ 'ਚ, ਭਰਾਵਾਂ ਵਾਲੀ ਭਾਸ਼ਾ 'ਚ, ਚਾਹੇ ਉਹ 10-15 ਦਿਨ ਹਰਾਸ ਹੋ ਗਿਆ ਜਾਂ ਕੁਝ ਵੀ ਹੋ ਗਿਆ, ਮੈਂ ਆਪ ਤੁਹਾਡੇ ਨਾਲ ਡੀਲ ਕਰੂੰਗਾ। 87584050 ਮੇਰਾ ਨੰਬਰ ਹੈ, ਇਹ ਮੇਰੇ ਕੋਲ ਹੀ ਹੁੰਦਾ ਹਮੇਸ਼ਾ। ਸੋ ਭਰਾਵਾਂ ਵਾਲੀ ਲੈਂਗੁਏਜ 'ਚ ਚਾਹੇ 10,000 ਦਾ ਮੈਂ 12,000 ਵੀ ਮੋੜ ਦੂੰਗਾ, ਪਰ ਜੀ ਕਹੋ ਜੀ ਕਹਾਓ ਵਾਲੀ ਥਿਊਰੀ ਲੈ ਕੇ ਤੁਸੀਂ ਮੰਨ ਲਓ ਹਰਾਸ ਵੀ ਹੋ ਗਏ, ਪਰ ਮੈਨੂੰ ਤਾਂ ਉਹ ਚੀਜ਼ ਪਤਾ ਨਹੀਂ, ਕਿਉਂਕਿ ਮੇਰੇ ਕੋਲ ਹੁਣ ਇੰਨੇ ਮੁਲਾਜ਼ਮ ਨੇ, ਅਲੱਗ-ਅਲੱਗ ਸਟੋਰ ਨੇ, ਮੈਨੂੰ ਕੀ ਪਤਾ ਤੁਸੀਂ ਕਿਹਦੇ ਤੋਂ ਨਾਰਾਜ਼ ਹੋ, ਕਿਹਦੇ ਤੋਂ ਨਹੀਂ। ਸੋ ਮੇਰੀ ਜ਼ਿੰਮੇਵਾਰੀ ਜ਼ਰੂਰ ਹੋਊਗੀ, ਪਰ ਭਰਾਵਾਂ ਵਾਲੀ ਲੈਂਗੁਏਜ ਦੇ ਵਿੱਚ ਤੁਸੀਂ ਮੈਨੂੰ WhatsApp ਬੋਲ ਕੇ ਦੱਸ ਦਿਓ ਵੀ ਵੀਰੇ ਸਾਡਾ ਆਹ ਮੈਟਰ ਹੈ, ਤੁਹਾਡਾ 100% ਮੈਂ ਸੋਲਵ ਕਰਕੇ ਭੇਜੂੰਗਾ, ਕਿਉਂਕਿ ਮੈਂ ਤੁਹਾਡੇ ਤੋਂ ਕੰਮ ਲੈਣਾ, ਸਮਾਨ ਵੇਚਣਾ, ਹੋਰ ਅੱਗੇ ਵਧਣਾ। ਅੱਜ ਦੇ ਟਾਈਮ ਦੇ ਵਿੱਚ ਸਾਡੇ ਕੋਲ 9 ਤੋਂ 10 ਸਟੋਰ ਅਸੀਂ ਰਨ ਕਰ ਰਹੇ ਹਾਂ, ਜਿਹ 'ਚ ਪੰਜ ਕੋਲੈਬੋਰੇਸ਼ਨ 'ਚ ਨੇ, ਚਾਰ ਮੇਰੇ ਆਪਣੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਹੋਰ ਅਸੀਂ ਖੋਲ੍ਹਾਂਗੇ। ਜੇ ਕਿਸੇ ਨੇ ਫਰੈਂਚਾਈਜ਼ੀ ਲੈਣੀ ਹੈ, ਕੋਲੈਬੋਰੇਟ ਕਰਨਾ ਜਾਂ ਬਿਜ਼ਨਸ ਕਰਨਾ, ਉਹ ਨੰਬਰ ਹੈਗਾ 9689600050। ਇਹ ਮੇਰੀ ਅਸਿਸਟੈਂਟ ਦਾ ਨੰਬਰ ਹੈ, ਮੈਡਮ ਮਨਵੀਰ ਕੌਰ, 9689600050। ਤੇ ਉਹ ਇੰਨਾ ਬੋਲਿਆ ਭਰਾਵਾ, ਇਹਦੀ ਰੀਲ ਕੱਟ ਲਈ, ਮੈਂ ਤਾਂ ਸਾਹ ਚੜ੍ਹ ਗਿਆ। ਇਹ ਬਿਜ਼ਨਸ ਲਈ ਨੰਬਰ ਲਾਂਚ ਕੀਤਾ, WhatsApp ਛੱਡ ਦਿਓ ਵੀ ਅਸੀਂ ਆਹ ਲੋਕੇਸ਼ਨ ਤੇ ਬਿਜ਼ਨਸ ਕਰਨਾ ਚਾਹੁੰਦੇ ਹਾਂ। ਸੋ ਜਿਉਂਦੇ ਰਹੋ, ਵਸਦੇ ਰਹੋ, ਬੀ ਹੈਪੀ, ਸਟੇ ਬਲੈਸਡ।